ਤੇ ਸਾਰਿਆਂ ਨੇ ਪ੍ਰਣ ਲਿਆ ਹੈ ਕਿ 31 ਮਈ ਤੱਕ ਜਿਹੜਾ ਕਿ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਬਣਾਉਣਾ ਹੈ ਉਹਦੇ ਤਹਿਤ ਸਾਡੀ ਸੀਆਈ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਹਾਸਲ ਹੋਈ ਸੀਗੀ ਕਿ ਬਈ ਇੱਕ ਬੰਦਾ ਜਿਹੜਾ ਸਰਾਏਮਾਂਤ ਖਾਲੇ ਪਾਸੇ ਕੋਈ ਚਵਲ ਵਾਲੇ ਪਾਸੇ ਇੱਕ ਨਸ਼ੇ ਦੀ ਕਨਸਾਈਨਮੈਂਟ ਜਿਹੜੀ ਕਿ ਡਿਲੀਵਰ ਕਰਨ ਆਇਆ ਹੈ ਤੇ ਉਹ ਉਹ ਇਨਫੋਰਮੇਸ਼ਨ ਮਿਲਦੇ ਹੀ ਤੁਰੰਤ ਐਸਪੀਡੀ ਅਜੇ ਰਾਜ ਸਿੰਘ ਡੀਐਸਪੀਡੀ ਗੁਰਿੰਦਰਪਾਲ ਨਾਗਰਾ ਤੇ ਇੰਚਾਰਜ ਸੀਆਈਏ ਅਮਨਦੀ ਬਰੰਧਾਵਾ ਦੀ ਟੀਮ ਨੂੰ ਰਵਾਨਾ ਕੀਤਾ ਜਾਂਦਾ ਹੈ ਤੇ ਉਥੇ ਮੌਕੇ ਤੇ ਹੀ ਜਿਹੜਾ ਕਿ ਇੱਕ ਮੁੰਡਾ ਸੀਗਾ ਅਮਰਜੋਤ ਸਿੰਘ ਉਰਫ ਜੋਤਾ ਜਿਹੜਾ ਕਿ ਭਿੱਟੇਵੜ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਉਹਨੂੰ ਕਾਬੂ ਕੀਤਾ ਜਾਂਦਾ ਹੈ ਉਹਦੇ ਪੋਜੀਸ਼ਨ 'ਚੋਂ ਮੌਕੇ ਤੇ 5 ਕਿਲੋ ਹਿਰੋਇਨ ਇੱਕ ਐਕਟਿਵਾ ਜਿਹੜੀ ਕਿ ਬਰਾਮਦ ਕੀਤੀ ਗਈ ਟੀਮ ਨੇ ਬੜੀ ਸੋਚ-ਬੂਝ ਨਾਲ ਕੰਮ ਕਰਦੇ ਹੋਏ ਉਹਦਾ ਮੋਬਾਈਲ ਜਦੋਂ ਚੈੱਕ ਕੀਤਾ ਤੇ ਉਹਦੀ ਪੁਸ਼ਗਿਸ਼ ਕੀਤੀ ਤੇ ਉਹਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਕਿ ਇਹਦੇ ਕੋਲ ਹੋਰ ਵੀ ਜਿਹੜੀ ਕਨਸਾਈਨਮੈਂਟ ਇਹਨੇ ਲੁਕਾਛਪਾ ਕੇ ਰੱਖੀ ਹੈ ਪਹਿਲਾ ਕਲੂ ਸਾਨੂੰ ਇਹ ਮਿਲਿਆ ਕਿ ਬਈ ਜਿਹਦੇ ਕਹਿਣ ਤੇ ਕੋਈ ਇੱਕ ਇੰਗਲੈਂਡ ਦਾ ਲਾਲੀਨਾ ਦਾ ਯੁਵਾਕ ਹੈ ਜਿਹੜਾ ਕਿ ਇਹਦਾ ਹੈਂਡਲਰ ਸੀਗਾ ਉਹਦੇ ਕਹਿਣ ਤੇ ਇਹ ਇਥੇ ਡਿਲੀਵਰ ਕਰਨ ਆਇਆ ਸੀ ਤੇ ਇਹ ਡਿਲੀਵਰੀ ਦੇਣ ਤੋਂ ਬਾਅਦ ਇੰਨੇ ਬਾਰਡਰ ਏਰੀਏ ਤੋਂ ਇੱਕ ਕਨਸਾਈਨਮੈਂਟ ਹੋਰ ਚੁਕਣੀ ਸੀਗੀ ਜਿਹੜੇ ਕਿ ਕੋਆਰਡੀਨੇਟਸ ਦੇ ਫੋਨ 'ਚ ਸਾਨੂੰ ਲੱਭੇ ਜਦੋਂ ਇਹ ਇਹਨੂੰ ਇਸ ਬਾਰੇ ਪੁਛਤਾਚਕਤੀ ਨਾਲ ਪੁਛ ਪੁੱਛਗਿਸ਼ ਕੀਤੀ ਗਈ ਤੇ ਸਾਡੀ ਟੀਮ ਨੇ ਮੌਕੇ ਤੇ ਜਾ ਕੇ ਜਿਹੜਾ ਸਰਚ ਕੀਤੀ ਤੇ ਇਹਦੀ ਨਿਸ਼ਾਨਦੇਹੀ ਤੋਂ ਇੱਕ 40 ਕਿਲੋ ਦੀ ਖੇਪ ਜਿਹੜੀ ਦੂਜੀ ਖੇਪ ਬਰਾਮਦ ਹੋਈ ਜਿਸ ਤੋਂ ਬਾਅਦ ਕੁੱਲ ਰਿਕਵਰੀ ਜਿਹੜੀ 45 ਕਿਲੋ ਹੋ ਗਈ ਇਸ ਤੋਂ ਬਾਅਦ ਇਹਦੀ ਫਰਦਰ ਇੰਟਰੋਗੇਸ਼ਨ ਜਦੋਂ ਕੀਤੀ ਗਈ ਤੇ ਇਹਦੇ ਘਰ ਦੀ ਜਾ ਕੇ ਸਰਚ ਕਰਵਾਈ ਗਈ ਤੇ ਉੱਥੇ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ 40 ਕਿਲੋ ਜਿਹੜੀ ਹਿਰੋਇਨ ਹੋਰ ਛੁਪਾ ਕੇ ਰੱਖੀ ਹੋਈ ਸੀਗੀ ਜਿਸ ਤੋਂ ਜਿਹੜੀ ਕਿ ਕੁੱਲ ਰਿਕਵਰੀ 85 ਕਿਲੋ ਦੀ ਹੋ ਗਈ ਇਹ ਗੱਲ ਬੜੀ ਮਤਲਬ ਸੀਗੀ ਕਿ ਭਈ ਜਦੋਂ ਹੁਣ ਬਾਅਦ ਚ ਇਹਦਾ ਰਿਮਾਂਡ ਲੈ ਕੇ ਡਿਟੇਲ ਦੇ ਵਿੱਚ ਪੁੱਛਤਾਚ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਇਹਦਾ ਇਹ ਜਿਹੜਾ ਇਨੇ ਡੰਪ ਬਣਾਇਆ ਹੋਇਆ ਸੀਗਾ ਜਿੱਥੇ ਸਮਾਨ ਇਹ ਲਾਲੀ ਜਿਹੜਾ ਸਮਗਲਰ ਹੈ ਬਾਹਰ ਦਾ ਉਹਦਾ ਸਮਾਨ ਇਕੱਠਾ ਹੁੰਦਾ ਸੀਗਾ ਤੇ ਗਾਂ ਪੰਜਾਬ ਦੇ ਹੋਰ ਇਲਾਕਿਆਂ ਚ ਡਿਸਟ੍ਰਿਬਿਊਸ਼ਨ ਲਈ ਜਾਂਦਾ ਸੀਗਾ ਤੇ ਫਿਲਹਾਲ ਇਹਦੀ ਪੁਸ਼ਕੀਸ਼ ਚੱਲਦੀ ਪਈ ਹੈ ਚਾਰ ਦਿਨ ਦਾ ਰਿਮਾਂਡ ਮਿਲਿਆ ਹੈ ਤੇ ਸਾਨੂੰ ਉਮੀਦ ਹੈ ਕਿ ਇੱਕ ਬੜਾ ਵੱਡਾ ਜਿਹੜਾ ਨੋਡ ਹੈ ਅ ਮਲ ਜੀ ਮੈਂ ਆਪਾਂ ਕਹਿੰਦੇ ਆ ਕਿ ਭਈ ਆਪਾਂ ਵੱਡੇ ਸਮਗਲਰਾਂ ਨੂੰ ਹੱਥ ਪੋਂ ਦੇ ਵਿੱਚ ਸਾਡੀ ਪੁਲਿਸ ਨੇ ਬੜੀ ਸਫਲਤਾ ਹਾਸਲ ਕੀਤੀ ਹੈ ਇਸ ਨੋਡ ਦੇ ਫੜੇ ਜਾਣ ਤੋਂ ਸਾਨੂੰ ਜਿਹੜੇ ਜਿਹੜੇ ਬਾਰਡਰ ਤੋਂ ਸਮਾਨ ਚੁੱਕਦੇ ਆ ਜਿੱਥੇ ਤੇ ਪੰਜਾਬ 'ਚ ਨਸ਼ਾ ਸਪਲਾਈ ਕਰਦਾ ਸੀਗਾ ਉਹਨਾਂ ਦੀ ਪਛਾਣ ਹੋਈਗੀ ਤੇ ਇਸ ਕੇਸ ਦੇ ਵਿੱਚ ਫਰਦਰ ਜਿਹੜੀ ਗ੍ਰਿਫਤਾਰੀਆਂ ਕੀਤੀ ਜਾਏਗੀ ਜਿਹੜਾ ਇਹ ਅਮਰ ਜੋਤ ਹੈ ਇਹ ਇਹਨੇ ਬੀ ਫਾਰਮੇਸੀ ਕੀਤੀ ਹੋਈ ਹੈ ਤੇ ਇਹ ਉਪ ਹਸਪਤਾਲ ਦੇ ਵਿੱਚ ਫਾਰਮਾਸਿਸਟ ਦੇ ਤੌਰ ਤੇ ਕੰਮ ਕਰਦਾ ਰਿਹਾ ਹੈ 2014 ਤੋਂ ਇਹ ਨਸ਼ੇ ਦਾ ਆਦੀ ਹੈ ਤੇ ਕਾਫੀ ਬੜੀ ਮਾਤਰਾ ਚ ਨਸ਼ੇ ਦਾ ਸੇਵਨ ਵੀ ਕਰਦਾ ਹੈ ਅ ਕੋਣ ਕੋਣ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ 1 ਮਾਰਚ ਤੋਂ ਲੈ ਕੇ ਹੁਣ ਤੱਕ ਤਰਨਤਾਰਨ ਪੁਲਿਸ ਨੇ ਜਿਹੜਾ ਯੁੱਧ ਨਸ਼ਿਆ ਵਿਰੋਧ ਦੇ ਤਹਿਤ 341 ਮਕਦਮੇ ਐਨਡੀਪੀਐਸ ਅਗਰੇ ਦਰਜ ਕੀਤੀਆਂ ਜਿਦੇ ਵਿੱਚ 446 ਵੱਡੇ ਤੇ ਛੋਟੇ ਸਮਗਲਰਾਂ ਦੀ ਗ੍ਰਿਫਤਾਰੀ ਵੀ ਕੀਤੀ ਹੈ ਤੇ ਹੁਣ ਤੱਕ ਦੀ ਸਾਡੀ 2.5 ਮਹੀਨੇ ਦੌਰਾਨ ਆ ਜਿਹੜਾ 2.5 ਮਹੀਨੇ ਦਾ ਅਸਾ ਸੀਗਾ ਇਹਦੇ ਵਿੱਚ 142 ਕਿਲੋ ਦੀ ਹੀਰੋਇਨ ਦੀ ਜਿਹੜੀ ਰਿਕਵਰੀ ਕੀਤੀ ਗਈ ਹੈ 8 ਕਿਲੋ ਜਿਹੜਾ ਅਫੀਮ ਹੈ ਤੇ ਇਹ ਲਗਭਗ 60 ਲੱਖ ਰੁਪਏ ਜਿਹੜਾ ਉਹ ਡਰਗ ਮਨੀ ਰਿਕਵਰ ਕੀਤਾ ਗਿਆ ਹੈ ਤੇ ਅਸੀਂ ਪ੍ਰਤੀਬੱਧ ਹੈ ਕਿ ਭਈ 31 ਮਈ ਤੱਕ ਜਿਹੜਾ ਸਾਡੇ ਸੀਐਮ ਸਾਹਿਬ ਨੇ ਪ੍ਰਣ ਲਿਆ ਹੈ ਕਿ ਭਈ ਅਸੀਂ ਪੰਜਾਬ ਨੂੰ ਤਰਨਤਾਰਨ ਨੂੰ ਨਸ਼ਾ ਮੁਕਤ ਕਰਨਾ ਉਹ ਅਸੀਂ ਬੜੀ ਮਿਹਨਤ ਨਾਲ ਸਾਰੀ ਟੀਮ ਦੀ ਤਰਨਤਾਰਨ ਪੁਲਿਸ ਦੀ ਮਿਹਨਤ ਨਾਲ ਉਹਨਾਂ ਦੇ ਉਹਨਾਂ ਦੀ ਜਿਹੜਾ ਕਿ ਆਪਾਂ ਨਸ਼ਾ ਮੁਕਤ ਕਰਕੇ ਰਵਾਂਗੇ ਹੁਣ ਤੁਹਾਡੇ ਕੋਈ ਨਹੀਂ ਨਸ਼ੇ ਦਾ ਕੋਈ ਅੰਦਾਜ਼ੀ ਸੀਗਾ ਫਿਲਹਾਲ ਸਾਨੂੰ ਇਹਦੇ ਤੇ ਕੋਈ ਪਰਚਾ ਨਹੀਂ ਲੱਗਿਆ ਕਿਉਂਕਿ ਵੇਖੋ ਜੀ ਇਹ ਛੁਪਾਇਆ ਹੋਇਆ ਖਿਡਾਰੀ ਸੀਗਾ ਜਿਹੜਾ ਕਿ ਕਹਿ ਸਕਦੇ ਆ ਕਿ ਵੀ ਪਿੱਛੇ ਰਹਿ ਕੇ ਜਿਹੜਾ ਸਮਾਨ ਸਾੰਮਦਾ ਸੀਗਾ ਕਿਤੇ ਅੱਗੇ ਨਹੀਂ ਆਉਂਦਾ ਸੀਗਾ ਤਾਂ ਕਰਕੇ ਸੁਪਿਆ ਹੋਇਆ ਸੀ ਉਹਦਾ ਸਾਡੀ ਜਿਹੜੀ ਟੀਮ ਐ ਸੀਆਈ ਦੀ ਟੀਮ ਐ ਇਹਦੀ ਇੰਟੈਲੀਜੈਂਸ ਦੇ ਦਮ ਤੇ ਅਸੀਂ ਇਦੇ ਤੱਕ ਪਹੁੰਚ ਪਾਏ ਜਿਹੜਾ ਆਪਾਂ ਅੰਦਰ ਜਾ ਕੇ ਨੂੰ ਮਤਲਬ ਕਹਿ ਸਕਦੇ ਆ ਆਪਾਂ ਇਸੇ ਸਰਜਕਲ ਸਟ੍ਰੈਟਜੀ ਕੀਤੀ ਐ ਸਰਜਕਲ ਡਾਂਗ ਬਣਾਇਆ ਗਿਆ ਸੀ ਉਹ ਤੋਂ ਡਿਸਾਈਨਮੈਂਟ ਜਿਹੜੀ ਭੇਜ ਜਾਂਦੀ ਸੀ ਕਿਹੜੇ ਚੈਨਲ ਤੋਂ ਭੇਜ ਜਾਂਦੀ ਸੀ ਕਿਸ ਤਰ੍ਹਾਂ ਸਪਾਈ ਹੁੰਦੀ ਸੀ ਵੇਖੋ ਇਹ ਇਹਨੂੰ ਕੋਈ ਲੋਕੇਸ਼ਨ ਮਿਲਦੀ ਸੀਗੀ ਜਿਹੜੀ ਨੇ ਹੁਣ ਤੱਕ ਗੱਲ ਦੱਸੀ ਐ ਕਿਸੇ ਅਣਜਾਣ ਪੁਆਇੰਟ ਦੇ ਵੀ ਉੱਥੋਂ ਜਾ ਕੇ ਕੋਈ ਅਣਜਾਣ ਮੁੰਡੇ ਇਹਨੂੰ ਆਪਣੀ ਗੱਡੀ ਚਾ ਕੇ ਇਹ ਕਿਤੇ ਕਿਤੇ ਰੱਖ ਕੇ ਗੈਟ ਲੈਟਰ ਬਾਕਸ ਬਣਾ ਕੇ ਉੱਤੇ ਸਮਾਨ ਜਿਹੜਾ ਇਹਨੂੰ ਦੇ ਜਾਂਦੇ ਸੀਗੇ ਇਹ ਗਾਂਹਾਂ ਫਰਦਰ ਸਟੋਰ ਕਰੀ ਜਾਂਦਾ ਸੀਗਾ ਜੇ ਪਾਕਿਸਤਾਨ ਦਾ ਜੇ ਸੰਪਰਕ ਨਿਕਲੇ ਕਿ ਉਹਦਾ ਸਰ ਬੈਕਅਪ ਲਿੰਕ ਕੋਈ ਨਿਕਲ ਪਾਇਆ ਜਾਂ ਕੋਈ ਅਸਫਲਾਈਜੈਂਟ ਮੰਗਾ ਕੇ ਅੱਗੇ ਹੁਣ ਤੱਕ ਇਹ ਗੱਲ ਸਾਹਮਣੇ ਹੈਗੀ ਪਾਕਿਸਤਾਨ ਦਾ ਸ਼ਾਹ ਨਾਮਕ ਸਮਗਲਰ ਹੈ ਜਿਹੜਾ ਪੂਰੇ ਬੋਲ ਸਾਰਾ ਏਰੀਆ ਦੇ ਵਿੱਚ ਐਕਟਿਵ ਹੈ ਉਹ ਇਸ ਪਾਕਿਸਤਾਨ ਤੋਂ ਹਿਰੋਇਨ ਵੇਚਣ ਦੇ ਵਿੱਚ ਇਨਵੋਲਡ ਸੀਗਾ ਸਲੰਬਰ ਸਿੰਘ ਕਿੱਦਾਂ ਜੰਗਲੀ ਹੋਇਆ ਉੱਥੇ ਕਦੇ ਉੱਪਰ ਸਤਾ ਦੇ ਸੀਗਾ ਉਥੋਂ ਲਿੰਕ ਨਿਕਲਦਾ ਜੁਨੀ ਲੋਕੀਂਕ ਵੇਖੋ ਜੀ ਉਹ ਤਾਂ ਇੱਕ ਇੱਕ ਦਾ ਫਰੰਟ ਸੀਗਾ ਉੱਥੇ ਇੱਕ ਫਾਰਮਾਸਿਸਟ ਦੇ ਤੌਰ ਤੇ ਬਤੌਰ ਨੌਕਰੀ ਕਰਦਾ ਸੀਗਾ ਉਹ ਇਹਦਾ ਇੱਕ ਵਾਈਟ ਕੋਲਰ ਕਹਿ ਲਿਆ ਕੀ ਆਪਣੀ ਨੌਕਰੀ ਪੇਸ਼ਾ ਕਰਦਾ ਸੀਗਾ ਉਹਦੇ ਨਾਲ ਤਾਂ ਇਹਦਾ ਕੋਈ ਸਬੰਧ ਨਹੀਂ ਬਟ ਜਿਹੜੇ ਸਮਗਲਰ ਹੁੰਦੇ ਆ ਉਹ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਕਿਸੇ ਗਲਤ ਮਾੜਿਆਂ ਸਰ ਦੇ ਕਹਿਣ ਤੇ ਆ ਕੇ ਪਿਆਸਿਆ ਤੇ ਲਾਲਚ ਕਰਕੇ ਮੈਂ ਆਪਾਂ ਕਹਿ ਲਿਆ ਕਿ ਇਹ ਇਸ ਧੰਦੇ ਦੇ ਵਿੱਚ ਇਨਵੋਲ ਹੋ ਜਾਂਦੇ ਆ। ਇਹਦੀ ਪ੍ਰੋਪਰਟੀ ਪੰਜਾਬ ਦਾ ਹੈ ਜੀ। ਹਾਂਜੀ। ਇਹਦੀ ਪ੍ਰੋਪਰਟੀ ਜਿਹੜਾ ਜੋ ਵੀ ਦੇਖੋ ਕਲੀਫੜੀਆ ਇਹਦੀ ਸਾਰੀ ਪ੍ਰੋਪਰਟੀ ਦੀ ਜਾਂਚ ਕੀਤੀ ਜਾਵੇਗੀ ਤੇ ਕਾਨੂੰਨ ਅਨੁਸਾਰ ਬਣਦੀ ਸਖਤ ਤੋਂ ਸਖਤ ਜਿਹੜੀ ਕੀ ਉਸ ਤੇ ਵੀ ਕਾਰਵਾਈ ਕੀਤੀ ਜਾਵੇਗੀ। ਉਹਦੀ ਜਿਹੜਾ ਕਿ ਤੂੰ ਰਹਿਣ ਵਾਲਾ ਪੰਜਾਬ ਦਾ ਉਹਦੀ ਆਪਾਂ ਪਛਾਣ ਕਰ ਰਹੇ ਆ ਜੀ। ਰਿਮਾਂਡ ਲੈ ਲਿਆ 4 ਦਿਨ ਦਾ ਤੇ ਉਹ ਵੀ ਅਸੀਂ ਪਤਾ ਕਰਾਂਗੇ ਵੀ ਪੰਜਾਬ ਦੇ ਕਿਹੜੇ ਏਰੀਆ ਦਾ ਰਹਿਣ ਵਾਲਾ ਹੈ ਤੇ ਫਿਲਹਾਲ ਇਤਨਾ ਪਤਾ ਲੱਗੇ ਕਿ ਵੀ ਯੂਕੇ ਦੇ ਵਿੱਚ।